ਪਿੰਡ ਹੁੰਦਾ ਕਹਿੰਦਾ ਛੱਬੀ ਜਵਣਾਉਣ ਤੱਕ ਜਾਂਦੇ।
ਅੱਛਾ।
ਕਹਿੰਦਾ ਜਰਗੜੀ ਖੇ- ਚਿਰ ਦੀ ਗੱਲ ਆ, ਜਰਗੜੀ ਖੇਡਾਂ ਦੇਖਣ ਚਲੇ ਗਏ। ਸਾਡੇ ਪਿੰਡ ਦੇ ਤਾਂ ਬਲਦ ਪੈ ਜਾਂਦੇ। ਉੱਥੇ ਪੀਲੀ ਦਾਰੂ, ਉਹ ਜਿਹੜਾ ਪਰਲਾ ਪੌਲਾ ਉਹ ਉੱਚੇ ਬਣਦੇ ਸੀ ਅੱਗੇ।
ਅੱਛਾ।
ਉਹ ਸਾਈਕਲ ਰੁੜ ਕੇ ਡਿੱਗ ਕੇ ਲੱਤ ਕਰੈਕ ਹੋ ਗਈ। ਅਗਲੇ ਕਹਿੰਦੇ ਦਾ ਨਾਂ ਲਿਖਾਤਾ, ਕਹਿੰਦਾ ਜੀ ਉਹ ਲੱਤ ਤੜਕੇ ਉਹ ਘਰੇ ਸੁੱਤਾ ਪਿਆ, ਪੁਲਿਸ ਉਹਦੇ ਸਰਾਣੇ।
ਅੱਛਾ, ਉਹਨੂੰ ਪਤਾ ਵੀ ਨਹੀਂ ਹੈਗਾ।
ਹੈਂ?
ਉਹਨੂੰ ਪਤਾ ਵੀ ਨਹੀਂ ਨਾ, ਉਹਦਾ ਪਤਾ।
ਬਰਾਬਰ ਇਹ ਗੱਡੀ 'ਚ ਜਾਣ।
ਅੱਛਾ।
ਆ ਦੇਖਣ ਵੀ ਗਿਆ ਟਰੈਕਟਰ ਗਿਆ। ਭਈਆ ਕਹਿੰਦਾ ਡਰਾਈਵਰ ਲੱਗਦੀ ਹੈ, ਮੈਂ ਚੁੱਪ ਨਹੀਂ ਕਰਦਾ, ਇਹ ਲੱਗਣ ਦੇ। ਡਰਾਈਵਰ ਉੱਥੋਂ ਮੈਂ ਗੇਅਰ ਦੂਆ ਮਾਰਿਆ, ਟਰੱਕ ਮੈਂ ਗੱਡੀ ਵਾਂਗੂ ਗੇਅਰ ਪੈ ਗਿਆ।
ਅੱਛਾ।
ਜਿਹਦਾ ਰੇਸ ਦਿੱਤੀ ਸੀ ਮੈਂ ਚੜ ਗਿਆ ਜੀ ਨਾ ਉੱਪਰ ਚੜ ਕੇ ਮੈਂ ਹੌਲੀ ਹੌਲੀ ਤਾਰ ਲਿਆ ਟਰੈਕਟਰ ਥੱਲੇ।
ਹਾਂ। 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 ਅੱਛਾ।
ਕਹਿੰਦਾ ਹੁਣ ਲੋਟ ਆ। ਮੈਂ ਹੁਣ ਤਾਂ ਇਦੋਂ ਵੀ ਸਾਲਿਆ ਪੰਗਾ ਥੱਲੇ ਆਉਣ ਦਾ, ਇਹ ਹਰੇਕ ਨਹੀਂ ਥੱਲੇ ਲਾ ਸਕਦਾ।
ਹਾਂ, ਜਾਣਦਾ ਸੀਗਾ।
ਹਾਂ ਹਾਂ।
ਉਹ ਕਹੇ ਵੀ ਦੱਸ, ਮੈਂ ਕਿਹਾ ਯਾਰ ਆਹ ਖੁੰਝੇ ਪਈ ਆ ਵੀ ਕੱਢ ਲਓ, ਵੀ ਇਹਨੂੰ ਐ ਟੇਢਾ ਕਰ ਲਓ ਸਾਰੇ, ਨਹੀਂ ਚਾਬੀ ਤਾਂ ਵੀ ਨਾ ਸਹੀ, ਵੀ ਤੁਸੀਂ ਇੱਥੋਂ ਕੱਢ ਲਓ ਇਹਨੂੰ। ਤੇ ਉਹ ਉਹ ਜਦ ਅਸੀਂ ਉਹ ਕਿਸੇ ਤਰੀਕੇ ਨਾਲ ਖੋਲ੍ਹਿਆ, ਉਹਦੇ ਵਿੱਚ ਸਮਾਨ ਪਿਆ ਜੀ ਬੱਚਿਆਂ ਦਾ, ਆਹ ਜਿਹੜੇ ਲੱਕੜ ਦੇ ਸਮਾਨ ਖਿਡੌਣੇ ਖਿਡੌਣੇ ਜੇ ਸੀਗੇ, ਲੈ ਕੇ ਆਇਆ ਹੋਣਾ ਕਿਤੋਂ ਉਹ ਜੀ। ਉਹ ਮੈਂ ਅਟੈਚੀ ਉਵੇਂ ਬੰਦ ਕਰਤਾ, ਮੈਂ ਕਿਹਾ ਵੀ ਇਹਦੇ ਵਿੱਚੋਂ ਕੁਛ ਕੱਢਿਓ ਨਾ, ਜਿਵੇਂ ਵੀ ਹੈਗਾ ਇਹਨੂੰ ਐਂ ਬੰਦ ਕਰ ਦਿਓ, ਰੱਸੀ ਨਾਲ ਬੰਨ੍ਹ ਲਓ ਜੀ। ਹੁਣ ਜਿੰਨੇ ਆਪਾਂ ਤੋੜ ਲਏ ਤਾਂ ਹੁਣ ਹੱਲ ਕੋਈ ਹੈ ਨਹੀਂਗਾ। ਉਹ ਰੱਸੀਆਂ ਪਾ ਕੇ ਬੰਨ੍ਹ ਲਿਆ। ਦੂਏ ਦਿਨ ਸਵੇਰੇ ਜੀ ਮੈਂ ਤੇ ਬਜ਼ੁਰਗ ਅਸੀਂ ਖੰਨੇ ਪਹੁੰਚ ਗਏ। ਉੱਥੇ ਇੱਕ ਉਹ ਸੀਗਾ ਜੀ ਵੱਡਾ ਇੰਚਾਰਜ ਕਰਤਾਰ ਬੱਸ ਵਾਲਿਆਂ ਦਾ, ਉਹਦੀ ਵਿਚਾਰੇ ਇੱਕ ਨਿਗਾਹ ਘੱਟ ਸੀਗੀ, ਸੀਗਾ ਮੁਸਲਮਾਨ ਉਹ।
ਹਾਂਜੀ।
ਉਹਨੂੰ ਜਾ ਕੇ ਕਹਿੰਦਾ ਸਰਦਾਰ ਜੀ ਕਿਵੇਂ ਆਏ? ਉਹ ਕਹਿੰਦਾ ਵੀ ਗੱਲ ਐ ਹੋ ਗਈ ਵੀ ਕੱਲ ਬੱਚੇ ਨੂੰ ਗਲਤੀ ਨਾਲ ਕਿਤੇ ਆਹ ਬੈਗ ਚਲਿਆ ਗਿਆ ਵੀ ਹਾਂ ਵੀ ਸਾਡੇ ਵਾਲਾ ਵੀ ਆਹ ਉਹਦਾ ਹੈਗਾ, ਜੇ ਕੋਈ ਬੰਦਾ ਆਇਆ ਤਾਂ ਉਹ ਦੇ ਦਿਓ।
ਠੀਕ ਹੈ ਸਾਡੇ
ਕਹਿੰਦਾ ਜੀ ਬੰਦਾ ਤਾਂ ਆ ਗਿਆ।
ਅੱਛਾ ਜੀ।
ਮੈਂ ਕਿਹਾ ਕਿ ਬਜ਼ੁਰਗ ਕਹਿੰਦਾ ਵੀ ਦਿਖਾ ਕਿੱਥੇ ਹੈ ਉਹ ਵਿਚਾਰਾ ਫੌਜੀ ਇੱਕ ਪਾਸੇ ਬੈਠਾ ਸਾਡੇ ਅਟੈਚੀ ਸਾਹਮਣੇ। ਉਹਨੇ ਜਾ ਕੇ ਅਟੈਚੀ ਦਾ ਕਹਿੰਦਾ ਸਰਦਾਰ ਜੀ ਆਹ ਤੁਹਾਡਾ। ਮੈਂ ਕਿਹਾ ਵੀ ਹਾਂ ਮੇਰਾ ਹੀ ਹੈ ਜੀ ਇਹ, ਵੀ ਆ ਮੇਰੀ ਸੌਰੀ ਵੀ ਮੇਰੇ ਤੋਂ ਗਲਤੀ ਹੋ ਗਈ ਵੀ ਕਾਹਲੀ ਕਾਹਲੀ ਹਨੇਰੇ 'ਚ ਮੈਨੂੰ ਪਤਾ ਨਹੀਂ ਲੱਗਿਆ। ਕਹਿੰਦਾ ਕੋਈ ਨਹੀਂ, ਕਹਿੰਦਾ ਤੁਹਾਡਾ ਸਮਾਨ ਜਿਵੇਂ ਹੈਗਾ ਉਵੇਂ ਹੀ ਹੈ। ਕਹਿੰਦਾ ਮੈਂ ਤਾਂ ਅਟੈਚੀ ਘਰ ਜਾ ਕੇ ਦੇਖਿਆ ਵੀ ਇਹ ਤਾਂ ਮੇਰਾ ਹੈ ਨਹੀਂ।
ਅੱਛਾ ਜੀ।
ਮੈਂ ਵੀ ਘਰੇ ਜਾ ਕੇ ਦੇਖਿਆ।
ਉਹ ਕਹਿੰਦਾ ਵੀ ਮੈਂ ਤਾਂ ਘਰ ਜਾ ਕੇ ਦੇਖਿਆ ਵੀ ਇਹ ਅਟੈਚੀ ਮੇਰਾ ਤਾਂ ਹੈ ਨਹੀਂ ਹੈਂ। ਅੱਛਾ, ਉਹਦੇ ਸੀਗੇ ਜੀ ਆਪ- ਆਪਣੇ ਯੂਨੀਫਾਰਮ ਪਾਈ ਹੋਈ ਸੀਗੀ ਐਨ ਸੀ ਸੀ ਦੀ, ਇੱਕ ਮੇਰੇ ਪਾਈ ਹੋਈ ਸੀਗੀ, ਦੋ ਉਹਦੇ ਵਿੱਚ ਪਈਆਂ ਸੀਗੀਆਂ। ਤੇ ਉਹ ਕਹਿੰਦਾ ਵੀ ਇਹ ਵੀ ਮੇਰੇ ਵਰਗਾ ਕੋਈ ਫੌਜੀ ਹੋਣਾ ਵਿਚਾਰਾ ਕਮਲਾ, ਕਾਲੀ ਕਾਲੀ ਕਿਤੇ ਦੋ ਪੈਗ ਲੱਗੇ ਹੋਣਾ, ਭੁੱਲ ਗਿਆ ਹੋਣਾ, ਭੁੱਲ ਗਿਆ ਹੋਣਾ। ਚਲੋ ਮਿਲ ਗਿਆ, ਬੜੀ ਖੁਸ਼ੀ ਹੋਈ। ਮੈਂ ਜਾ ਕੇ ਵੀ ਇੱਥੇ ਪੁਲਿਸ ਵਾਲਿਆਂ ਨੂੰ ਕਿਹਾ, ਮੈਂ ਕਿਹਾ ਉਹ ਭਾਈ ਆ ਸਾਂਭੋ ਉਹ ਅਟੈਚੀ ਟੂਚੀ ਕੱਢ ਲਓ ਜਿਹੜਾ ਵੀ ਇਹਦੇ ਵਿੱਚੋਂ ਕੱਢਣਾ। ਯਾਰ ਸ਼ਰਾਫਤ ਸੀਗੀ। ਨਹੀਂ ਕਿੱਥੇ ਕੁ- ਕਿੱਥੇ ਕਪੂਰਥਲਾ ਸੀ, ਕਪੂਰਥਲਾ ਕਿ ਕਿਸੇ ਨੂੰ ਕੀ ਲੋੜ ਪਈ ਸੀ ਉੱਥੇ? ਅਗਲਾ ਕਹਿੰਦਾ ਯਾਰ ਜਿਹੜਾ ਹੈਗਾ ਇੱਥੇ ਕੱਢ ਲਓ, ਉਹਦੇ ਹਿਸਾਬ ਦਾ ਦਾ ਕਰ ਲਓ।
ਗੱਲ ਨਹੀਂ, ਮੈਂ ਰਾਖੀ ਰੱਖੂੰ। ਕਹਿੰਦਾ ਜਿੰਨੀ ਮਰਜ਼ੀ ਰੱਖ ਲਈ। ਪੱਕ ਗਈ, ਵੱਢ ਲਈ, ਗਰਾ ਲਾਤਾ। ਕਹਿੰਦਾ ਹਰਨਾ ਨੇ, ਕਹਿੰਦਾ ਹੁਣ ਗਰਿਆ ਤੇ ਹਰਨਾ ਕਿਵੇਂ ਖਾ ਲੈਣਗੇ? ਕਣਕ ਕੱਢ ਕੇ ਘਰੇ ਲਾਤੀ, ਵੇਚ ਕੇ ਘੋੜੀ ਲੈ ਲਈ, ਘੋੜੀ ਹਰਨਾ ਮਗਰ ਲਾਤੀ, ਲੱਤ ਟੁੱਟ ਗਈ।
ਉਹ ਕਹਿੰਦਾ ਕਿਉਂ, ਮੈਂ ਤੈਨੂੰ ਦੱਸਿਆ ਨੀ ਵੀ ਹਰਨ ਨੇ ਗਾਣੀ।
ਇਹ ਹਰਨ ਨੇ ਗਾਣੀ ਆ ਭਾਈ ਇਹ। ਹਾਂ।
ਤੇਰਾ ਕਹਿੰਦਾ ਮਨ ਨਹੀਂ ਖੜਦਾ।
ਮਨ ਨਹੀਂ ਖੜਦਾ।
ਪਰਮਾਤਮਾ ਨੇ ਜੋ ਲਿਖੀ ਹੋਈ ਆ ਉਹ।
ਹਾਂ, ਹੁਣ ਉਵੇਂ ਹੀ ਆ।
ਕੁਲਫੀ ਵਾਲਾ ਆ ਗਿਆ, ਕੁਲਫੀ ਵਾਲਾ।